ਪੰਜਾਬ ਤੇ ਗੋਲੀਆਂ ਮਰਵਾਉਣਾ ਚਾਹੁੰਦੇ ਆ ਪਹਿਲਾਂ ਜਿਵੇਂ ਸਾਡੇ ਮੁੰਡੇ ਤੇ ਗੋਲੀ ਮਾਰੀ ਆ ਇਹ ਚਾਹੁੰਦੇ ਵੀ ਕਿਵੇਂ ਨਾ ਕਿ ਮੈਂ ਅਸੀਂ ਪੰਜਾਬ ਨੂੰ ਖਤਮ ਕਰ ਦਈਏ ਇਹ ਪੰਜਾਬ ਨੂੰ ਖਤਮ ਤਾਂ ਕਰਨਾ ਚਾਹੁੰਦੇ ਆ ਇਹਨਾਂ ਦੇ ਪੰਜਾਬ ਰੋੜਾ ਬਣਦਾ ਬਾ ਰਾਜ ਦੇ ਵਿੱਚ ਆ ਗਿਆ ਸੰਯੁਕਤ ਪੰਜਾਬ ਸਾਡਾ ਹਰਿਆਣਾ ਪੰਜਾਬ ਹਿਮਾਚਲ ਇਹ ਸਾਡੇ ਆਪਣੇ ਸੀਗੇ ਇਹ ਸਭ ਤੋਂ ਖੋਲੇ ਆ ਅਸੀਂ ਨਹੀਂ ਭੁੱਲਦੇ ਇਹਨੇ ਸਾਡੇ ਨਾਲ ਕੀ ਕੀਤਾ ਅਸੀਂ 600 ਸਾਲ ਨਹੀਂ ਭੁੱਲਾਂਗੇ ਇਹ ਲੰਗਰ ਲਾ ਕੇ ਆਪਣੇ ਆਪੀ ਵਾਅ ਵਾਅ ਕਰਾਉਂਦੇ ਆ ਇਹ ਸਾਡੇ ਤੀਜੇ ਗਣਦੇ ਆ ਉਹ ਪੀਜੇ ਵੀ ਤਾਂ ਸਾਡੇ ਹੀ ਆ ਯਾਰ ਸਾਡੀ ਕਣਕ ਕਿਉਂ ਹੁੰਦੇ ਆ ਅਸੀਂ ਕਿਉਂ ਨਾ ਖਾਈਏ ਹੈ ਤੁਹਾਡੇ ਪਿਓ ਦੇ ਆ ਇਹ ਭੁੱਖਾ ਮਾਰਨਾ ਚਾਹੁੰਦੇ ਆ ਪੂਰੇ ਭਾਰਤ ਨੂੰ ਬੀਜੇਪੀ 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 ਜੇ ਕਿਸਾਨ ਨਹੀਂ ਹੋਣਗੇ ਤਾਂ ਮਜ਼ਦੂਰ ਕੀ ਕਰਨਗੇ ਕੀ ਕਰਨਗੇ ਇੱਕ ਸਾਡੇ ਉਹਨੇ ਅੰਗ ਸਿੰਘ ਆ ਆਪਣੇ ਬੀਜਪੀ ਦਾ ਕੋਈ ਚੰਡੀਗੜ੍ਹ ਉਹਨੇ ਲੰਗਰ ਵੀ ਲਾਇਆ ਸੀ ਚੁਪੀ ਦੇ ਵਿੱਚ ਉਹ ਕਰੀ ਜਾਂਦਾ ਇੱਕ ਦੁਕਾਨ ਦੇ ਵਿੱਚ ਕਣਕ ਬੀਜਣ ਲਾਂਗੇ ਉਹ ਮਾਮਾ ਕਣਕ ਬੀਜਣੀਆਂ ਕਿ ਫੁੱਲ ਬੀਜਣੇ ਆ ਤੂੰ ਦਾ ਸਿੰਘ ਹੋ ਕੇ ਗੱਦਾਰੀਆਂ ਤੇ ਉਤਰਿਆ ਆ ਤੈਨੂੰ ਸ਼ਰਮ ਨਹੀਂ ਆਉਂਦੀ ਕਹਿੰਦਾ ਮੈਂ ਤਾਂ ਕਿਸਾਨਾਂ ਨੂੰ ਜਾਣਦਾ ਨਹੀਂ ਜੇ ਤੂੰ ਕਿਸਾਨਾਂ ਨੂੰ ਨਹੀਂ ਜਾਣਦਾ ਤੂੰ ਹੈ ਕੌਣ ਤੂੰ ਪੰਜਾ ਦਿਨੀ 13 ਦਿਨੀ ਤੂੰ ਕਿਸਾਨਾਂ ਦੇ ਨਾਲ ਹੀ ਸਿੰਘ ਨੇ ਸਿੰਘਾਂ ਦੇ ਨਾਲ ਹੀ ਕਿਸਾਨ ਨੇ ਲੋਕਾਂ ਨੂੰ ਘਰੋਂ ਕੱਟ-ਕੱਟ ਕੇ ਮਾਰੂ ਬੀਜਪੀ ਤੋਂ ਮੂੰਹ ਮੋੜ ਲਓ ਪਿਆਰ ਨਾ ਮੰਨ ਜਾ ਫੌਜਾਂ ਕਦੇ ਇਹ ਨਹੀਂ ਮੰਨਦੀਆਂ ਨਾ ਸੀਸ ਲਾਉਣ ਤਾਂ ਉਹ ਨਾ ਲਾਉਣ ਤਾਂ ਭਾਈ ਸਾਹਿਬ ਇੱਕ ਮੰਡ ਛੱਡ ਦੋ ਰਾਜਾ ਸਕੰਦਰ ਦਾ ਨਹੀਂ ਰਿਹਾ ਸੀ ਰੰਗਜੀਤ ਦਾ ਨਹੀਂ ਰਿਹਾ ਸੀ ਤੁਹਾਡਾ ਵੀ ਨਹੀਂ ਰਹਿਣਾ ਪੱਥਰ ਖਾ ਪੱਥਰ ਖਾ ਫਿਰ ਤੈਨੂੰ ਕਹਾਂਗੇ ਤੂੰ ਕਿਸਾਨਾਂ ਦਾ ਕੁਝ ਨਹੀਂ ਖਾਂਦਾ ਜਿਹੜਾ ਧੀ ਨਹੀਂ ਪੁੱਤ ਨਹੀਂ ਨੌ ਨਹੀਂ ਹਾਂ ਔਲਾਦ ਨਹੀਂ ਘਰ ਵਾਲੀ ਨੂੰ ਧੋਖਾ ਦੇ ਗਿਆ ਉਹ ਬੰਦਾ ਹੀ ਜੜਾ ਹੋ ਸਕਦਾ ਮਰਤ ਨਹੀਂ ਹੋ ਸਕਦਾ ਪਹਿਲਾਂ ਸੀਧੀਆਂ ਅਸੀਂ ਪਾਵਾਂਗੇ ਨੰਬਰ ਥੋੜਾ ਆਊਗਾ ਜੇ ਤੁਸੀਂ ਨਹੀਂ ਆਓਗੇ ਤਾਂ ਚਿੱਤ ਪ੍ਰਾਪਤ ਨਹੀਂ ਹੋਣੀ ਨੌਜਵਾਨ ਪੀੜੀ ਇਹ ਜੀ ਆ ਜਿੱਦਾਂ ਨੂੰ ਤੁਰਪੇ ਨਾ ਹੜ ਆ ਜਾਂਦਾ ਇਸ ਕਰਕੇ ਆ ਜਾਓ ਪੁੱਤ ਹੱਥ ਬੰਨ ਕੇ ਬੇਨਤੀ ਆ ਓਏ ਓਏ ਆ ਜਾਓ ਪੁੱਤ ਆ ਜਾਓ ਅੱਜ ਖਨੌਰੀ ਬਾਰਡਰ ਪਹੁੰਚੇ ਹੋਏ ਜਿੱਥੇ ਕਿਸਾਨਾਂ ਦਾ ਤਰਨਾ ਲਗਾਤਾਰ ਚੱਲ ਰਿਹਾ ਹੈ ਤੇ ਬਾਬਾ ਜੀ ਮੌਜੂਦ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਤਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਇੱਕ ਸਮਾਂ ਸੀ ਜਦੋਂ ਛੋਟੇ ਸਹਬਜ਼ਾਦੇ ਵੱਡੇ ਸਹਬਜ਼ਾਦੇ ਇੱਕ ਸੁਭਾ ਸਰਹੰਦ ਦੀ ਕਹਿ ਸਕਦੇ ਆ ਕਿ ਹਾਕਮ ਸੀਗਾ ਉਹ ਉਸ ਦੇ ਤਸ਼ੱਦਦ ਦੇ ਕਾਰਨ ਸ਼ਹੀਦ ਹੋਏ ਅੱਜ ਵੀ ਉਹਨਾਂ ਨੂੰ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਆਂ ਇੱਕ ਵਾਰੀ ਫੇਰ ਉਹ ਸਮਾਂ ਆ ਗਿਆ ਜਿੱਥੇ ਹਾਕਮ ਜਿਹੜਾ ਆ ਉਹ ਆਪਣੀ ਮੰਗਾ ਮੰਨਵਾਉਣ ਦੇ ਲਈ ਯਾਨੀ ਕਿ ਕਿਸਾਨਾਂ ਨੂੰ ਕਹਿ ਸਕਦੇ ਆ ਕਿ ਇੱਕ ਪਾਸੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਖਾਸ ਕਰਕੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਕੀ ਕਹਿਣਾ ਚਾਹੋਗੇ ਦੇਖੋ ਜੀ ਰੰਗ ਮਰ ਜਾਂਦਾ ਰੰਗ ਜੇਬ ਨਹੀਂ ਮਰਦਾ ਰੰਗ ਉੱਤਰ ਜਾਂਦਾ ਕੱਪੜੇ ਤੋਂ ਜਿਵੇਂ ਆਪਾਂ ਕਹਿੰਨਾ ਰੰਗ ਉੱਤਰ ਗਿਆ ਰੰਗ ਹੋ ਗਿਆ ਰੰਗ ਉੱਤਰ ਜਾਂਦਾ ਰੰਗ ਜੇਬ ਨਹੀਂ ਮਰਦਾ ਉਹਦੀ ਜਿਹੜੀ ਰੂਹ ਆ ਨਾ ਉਹ ਉਡੋੜ ਕੇ ਹੁੰਦੀ ਆ ਮੈਨੂੰ ਤਾਂ ਮੋਦੀ ਤੇ ਯਾਨੀ ਕਿ ਹੁਣ ਐ ਲੱਗਦਾ ਵੀ ਕਿਤੇ ਉਹ ਰੰਗ ਜੇਬ ਤਾਂ ਨਹੀਂਗਾ ਤਾਨੂੰ ਮਤਲਬ ਜ਼ਿਮੇਦਾਰ ਮੈਂ ਪਹਿਲੀ ਗੱਲ ਕਹੀ ਕਿ ਜ਼ਿਮੇਦਾਰ ਉਹ ਹਾਕਮ ਸੀਗਾ ਉਸਨੇ ਕੁਝ ਨਹੀਂ ਸੋਚਿਆ ਉਸਨੇ ਸਿਰਫ ਇਹ ਸੋਚਿਆ ਕਿ ਮੇਰੀਆਂ ਗੱਲਾਂ ਵੱਡੀਆਂ ਹੋਣੀਆਂ ਚਾਹੀਦੀਆਂ ਨੇ ਬਾਕੀ ਚਾਹੇ ਜੋ ਮਰਜੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਅੱਜ ਉਹ ਸਮਾਂ ਫਿਰ ਦੁਬਾਰਾ ਵਾਪਸ ਆ ਗਿਆ ਢੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਸ ਕਿਸਾਨ ਨੇ ਅੰਨ ਦਾਤਾ ਨੇ ਪੂਰੀ ਦੁਨੀਆ ਦਾ ਢਿੱਡ ਭਰਨਾ ਹੈ ਅੱਜ ਉਹ ਵੀ ਭੁੱਖਾ ਬੈਠਾ ਹੈ ਤੇ ਪਰ ਫਿਰ ਵੀ ਸਰਕਾਰ ਦੀ ਕੰਨ ਕੰਤੇ ਜੂੰ ਤੱਕ ਨਹੀਂ ਸਰ ਕਰੇ ਕੰਨ ਤੇ ਜੂੰ ਤਾਂ ਨਹੀਂ ਰੜਕਦੀ ਜੀ ਇਹ ਪੰਜਾਬ ਤੇ ਗੋਲੀਆਂ ਮਰਵਾਉਣਾ ਚਾਹੁੰਦੇ ਆ ਪਹਿਲਾਂ ਜਿਵੇਂ ਸਾਡੇ ਮੁੰਡੇ ਤੇ ਗੋਲੀ ਮਾਰੀ ਆ ਸੁਭ ਕਰਨ ਤੇ ਇਹਨਾਂ ਦਾ ਜੋਰ ਨਹੀਂ ਚੱਲਦਾ ਪੰਜਾਬ ਤੇ ਇਹ ਚਾਹੁੰਦੇ ਆ ਵੀ ਕਿਵੇਂ ਨਾ ਕਿਵੇਂ ਅਸੀਂ ਪੰਜਾਬ ਨੂੰ ਖਤਮ ਕਰ ਦਈਏ ਇਹ ਪੱਗ ਬੰਨ ਕੇ ਪੱਗਾਂ ਵਾਲਿਆਂ ਦੇ ਵਿੱਚ ਇਹ ਮੇਰੇ ਚੇਤੇ ਆ ਵੀ ਜਦੋਂ ਨਾ ਇੱਕ ਵਾਰ ਅਬਰਜੈਂਸੀ ਦੇ ਵਿੱਚ ਹੋਇਆ ਸੀਗਾ ਪੱਗ ਬੰਨ ਕੇ ਪੰਜਾਬ ਚੋਂ ਲੁਕਿਆ ਸੀ ਅਗੇ ਏ ਪੰਜਾਬ ਨੂੰ ਖਤਮ ਤਾਂ ਕਰਨਾ ਚਾਹੁੰਦੇ ਆ ਇਹਨਾਂ ਦੇ ਪੰਜਾਬ ਰੋੜਾ ਬਣਦਾ ਬਾ ਰਾਜ ਦੇ ਵਿੱਚ ਆਗੇ ਪੰਜਾਬ ਨੂੰ ਖਤਮ ਕਰਨਾ ਕਿਸਾਨੀ ਨੂੰ ਖਤਮ ਕਰਨਾ ਮਤਲਬ ਪੰਜਾਬ ਨੂੰ ਖਤਮ ਮੈਂ ਤੁਹਾਨੂੰ ਦੱਸਦਾ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਵੀ ਜਿਹੜੀ ਜ਼ਮੀਨ ਆ ਉਹ ਇੱਥੇ ਦੀ ਹੈਗੀ ਸੋਨਾ ਜਿਵੇਂ ਕੋਹੇ ਨੂਰ ਦਾ ਹੀਰਾ ਸੀ ਉਹ ਪੰਜਾਬ ਦੇ ਵਿੱਚ ਸੀਗਾ ਸੰਯੁਕਤ ਪੰਜਾਬ ਸਾਡਾ ਹਰਿਆਣਾ ਪੰਜਾਬ ਹਿਮਾਚਲ ਇਹ ਸਾਡੇ ਆਪਣੇ ਸੀਗੇ ਇਹ ਸਭ ਤੋਂ ਖੋਲੇ ਆ ਹੁਣ ਉਹਨਾਂ ਦੀ ਅੱਖ ਦੇ ਵਿੱਚ ਲੜਕਦਾ ਪੰਜਾਬ ਵੀ ਕਿਵੇਂ ਨਾ ਕਿਵੇਂ ਕਰਕੇ ਅਸੀਂ ਹਿੰਦੂ ਰਾਸ਼ਟਰ ਬਣਾਈਏ ਪੰਜਾਬ ਨੂੰ ਖਤਮ ਕਰਦੀ ਇਹ ਕੇਸਾ ਧਾਰੀ ਜਿਹੜੇ ਸਿੱਖ ਨੇ ਉਹਨਾਂ ਨੂੰ Hindu ਬਣਾ ਕੇ ਅਸੀਂ ਰੱਸਾ ਪਾ ਕੇ ਗਲ ਦੇ ਵਿੱਚ ਅਸੀਂ ਕੀਲੇ ਤੇ ਮੰਨ ਲਈਏ ਪਰ ਉਹ ਸਾਇਦ ਭੁੱਲ ਗਏ ਵੀ ਅਸੀਂ ਕਿਹਦੇ ਬਾਂਸਰਾਂ ਕਿਹੜੇ ਸਾਡੇ ਪਿੱਛੇ ਸੀਗੇ ਜਿਹੜੇ ਸਾਬ ਜਾਦੇ 9-9 ਸਾਲ ਤੇ 7-7 ਸਾਲ ਦੇ ਨਾ ਨੀਹਾਂ ਤੇ ਚਣੇ ਗਏ ਪਰ ਇਹ ਨਹੀਂ ਮੰਨੀ ਇਹ ਕਿਵੇਂ ਭੁੱਲ ਗਿਆ ਹੁਣ ਵੀ ਨਹੀਂ ਅਸੀਂ ਨਹੀਂ ਭੁੱਲਦੇ ਇਹਨੇ ਸਾਡੇ ਨਾਲ ਕੀਤੀ ਆ ਅਸੀਂ 600 ਸਾਲ ਨਹੀਂ ਭੁੱਲਾਂਗੇ ਇਹਨਾਂ ਦੇ ਤਾਂ ਲੰਗਰ ਵੀ ਰੜਕਦੇ ਲੰਗਰ ਤਾਂ ਰੜਕਦੇ ਆ ਜੀ ਵੀ ਇਹ ਲੰਗਰ ਲਾ ਕੇ ਆਪਣੇ ਆਪ ਦੀ ਬਾਏ ਬਾਏ ਕਰਾਉਂਦੇ ਆ ਅਸੀਂ ਤਾਂ ਕੋਈ ਬਾਏ ਬਾਏ ਨਹੀਂ ਕਰਾਉਂਦੇ ਸੰ ਤਾਂ ਕੋਈ ਜ਼ਰੂਰਤ ਨਹੀਂ ਬਾਏ ਬਾਏ ਕਰਨ ਦੀ ਇਹ ਸਾਡੇ ਪੀਜੇ ਗਣਦੇ ਆ ਉਹ ਪੀਜੇ ਵੀ ਤਾਂ ਸਾਡੇ ਹੀ ਆ ਯਾਰ ਸਾਡੀ ਕਣਕ ਚੋਂ ਹੁੰਦੇ ਆ ਅਸੀਂ ਕਿਉਂ ਨਾ ਖਾਈਏ ਹੈ ਤੁਹਾਡੇ ਪਿਓ ਦੇ ਆ ਇਹਨਾਂ ਨੇ ਪਿਓ ਨਹੀਂ ਲਿਆ ਕੇ ਤੇ ਤੇਰੇ ਪੀਜੇ ਪੀਜੇ ਸਾਡੇ ਅਸੀਂ ਖਾਈਏ ਨਾ ਖਾਈਏ ਸੜਦੀ ਆ ਬਾਵਾ ਇਹ ਕੌਣ ਹੁੰਦੇ ਆ ਪੁੱਛਣ ਵਾਲੇ ਸਾਨੂੰ ਵੀ ਜਿਆਂ ਵਾਲੇ ਇਹਨਾਂ ਨੂੰ ਆਇਆ ਵੀ ਇਹ ਦੂਜੇ ਬੰਦੇ ਦਾ ਢਿੱਡ ਕਿਉਂ ਭਰਦੇ ਆ ਇਹ ਭੁੱਖਾ ਮਾਰਨਾ ਚਾਹੁੰਦੇ ਆ ਪੂਰੇ ਭਾਰਤ ਨੂੰ ਇਹਨਾਂ ਦੀ ਸਾਜ਼ਿਸ਼ ਆ ਬਿਨ ਲੰਗਰ ਨਾਲ ਚੱਲਣਾ ਇਹ ਲੰਗਰ ਚਲਾ ਕੇ ਲੋਕਾਂ ਨੂੰ ਰੋਟੀ ਖਮਾਉਂਦੇ ਆ ਲੋਕ ਸਾਡੀ ਕਹਿਣ ਬੀਜੇਪੀ ਸਾਨੂੰ ਰੋਟੀ 5 ਕਿਲੋ ਕਣਕ ਦਿੰਦੇ ਆ ਵੀ ਉਹ ਕਹਿਣ ਵੀ ਬੀਜੇਪੀ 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 ਇਹਨਾਂ ਦੇ ਲੱਗਰ ਬੰਨ ਓਏ ਅਸੀਂ ਤਾਂ ਕਿਸੇ ਤੋਂ ਲੈਂਦੇ ਨਹੀਂ ਕੋਈ ਜ਼ਿਆਦਾ ਲੰਗਰ ਤਾਂ ਬਾਬਾ ਨਾਨਕ ਚਲਾ ਰਿਆ ਅਸੀਂ ਕੌਣ ਆ ਲੰਗਰ ਚਲਾਉਣ ਵਾਲੇ ਆਉਣ ਵਾਲੇ ਸਮੇਂ 'ਚ ਜੇ ਗੱਲ ਕਰ ਲਈ ਜਾਵੇ ਕਿਸਾਨਾਂ ਦੀ ਕਿਸਾਨ ਲੰਬੇ ਸਮੇਂ ਤੋਂ ਆਪਣੇ ਸੰਘਰਸ਼ਾਂ ਦੇ ਲਈ ਅਕਸਰ ਲੜਦੇ ਰਹਿੰਦੇ ਨੇ ਲਹਿਰ ਆਉਂਦੀ ਰਹਿੰਦੀ ਆ 84 ਵੀ ਦੇਖਿਆ ਸੀ ਬਹੁਤ ਸਾਰਾ ਸਮਾਂ ਜਿਹੜਾ ਅਸੀਂ ਜਦੋਂ ਯਾਦ ਕਰਦੇ ਆ ਇਹ ਸਮਾਂ ਵੀ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਾਂ ਯਾਦਗਾਰ ਰਹੇਗਾ ਤਾਂ ਸਾਡੇ ਜਿਹੜੇ ਬੱਚੇ ਨੇ ਅਸੀਂ ਉਹਨਾਂ ਨੂੰ ਦੱਸ ਸਕਦੇ ਆ ਅੱਗੇ ਕਿ ਇਹੋ ਜਿਹਾ ਸੰਘਰਸ਼ ਵੀ ਕਦੇ ਹੋਇਆ ਸੀ ਪਰ ਲੋਕਾਂ ਨੂੰ ਕਿਤੇ ਨਾ ਕਿਤੇ ਅਵੇਰਨੈਸ ਨਹੀਂ ਹੈਗੀ ਜੇ ਕਿਹਾ ਜਾਵੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਹੱਕ ਕੀ ਨੇ ਸਾਡੀਆਂ ਮੰਗਾਂ ਆਸਾਨ ਦੇ ਵਿੱਚ ਸਾਨੂੰ ਚਾਹੀਦਾ ਕੀ ਆ ਲੋਕਾਂ ਨੂੰ ਮੋਟੀਆਂ-ਮੋਟੀਆਂ ਚੀਜ਼ਾਂ ਪਾ ਦੇਣ ਕਿੱਥੇ ਕਮੀ ਰਹਿ ਗਈ ਆ ਜਿਵੇਂ ਆਪਣੇ ਮਜ਼ਦੂਰ ਨੇ ਲੰਬਰ ਬਣ ਤੇ ਪਹਿਲਾਂ ਮਜ਼ਦੂਰਾਂ ਤੇ ਆਜੋ ਕਿਸਾਨਾਂ ਨੂੰ ਆਪਾਂ ਪਿੱਛੇ ਛੱਡ ਜਾਨੇ ਜੇ ਕਿਸਾਨ ਨਹੀਂ ਹੋਣਗੇ ਤਾਂ ਮਜ਼ਦੂਰ ਕੀ ਕਰਨਗੇ ਕੀ ਕਰਨਗੇ ਆਖਰ ਚ ਜੇ ਉਹਨਾਂ ਦੇ ਪੇਟ ਦੇ ਵਿੱਚ ਅੰਨ ਜਾਊਗਾ ਇੱਕ ਸਾਡੇ ਉਹ ਨਿਹੰਗ ਸਿੰਘ ਆ ਆਪਣੇ ਬੀਜਪੀ ਦਾ ਕੋਈ ਚੰਡੀਗੜ੍ਹ ਉਹਨੇ ਲੰਗਰ ਵੀ ਲਾਇਆ ਸੀ ਚੁਪੀ ਦੇ ਵਿੱਚ ਉਹ ਕਰੀ ਜਾਂਦਾ ਇੱਕ ਦੁਕਾਨ ਦੇ ਵਿੱਚ ਕਣਕ ਬੀਜ ਲਾਂਗੇ ਉਹ ਮਾਮਾ ਕਣਕ ਬੀਜਣੀਆਂ ਕਿ ਫੁੱਲ ਬੀਜਣੇ ਆ ਹੈ ਵੱਡੀ ਲੜਾਈ ਕਣਕ ਬੀਜਣੀਆਂ ਫੁੱਲ ਨਹੀਂ ਬੀਜਣੇ ਵੀ ਗਮਲਿਆਂ ਦੇ ਵਿੱਚ ਲਾ ਲੋਗੇ ਠੀਕ ਹੈ ਕਿ ਨਹੀਂ ਤੂੰ ਸਾਡਾ ਸਿੰਘ ਹੋ ਕੇ ਗੁਰੂ ਦਾ ਸਿੰਘ ਹੋ ਕੇ ਗਦਦਾਰੀਆਂ ਤੇ ਉਤਰਿਆ ਆ ਤੈਨੂੰ ਸ਼ਰਮ ਨਹੀਂ ਆਉਂਦੀ ਇੱਥੇ ਆ ਕੇ ਸਾਥਾਂ ਦੇ ਕਹਿੰਦਾ ਮੈਂ ਤਾਂ ਕਿਸਾਨਾਂ ਨੂੰ ਜਾਣਦਾ ਨਹੀਂ ਜੇ ਤੂੰ ਕਿਸਾਨਾਂ ਨੂੰ ਨਹੀਂ ਜਾਣਦਾ ਤੂੰ ਹੈ ਕੌਣ ਤੂੰ ਪੰਜਾਂ ਜਿੰਨੀ 13 ਜਿੰਨੀ ਤੂੰ ਕਿਸਾਨਾਂ ਦੇ ਨਾਲ ਹੀ ਸਿੰਘ ਨੇ ਸਿੰਘਾਂ ਦੇ ਨਾਲ ਹੀ ਕਿਸਾਨ ਨੇ ਅਸੀਂ ਕਿਸਾਨਾਂ ਦੇ ਨਾਲ ਆਪਣੀਆਂ ਹਸਤਾ ਪ੍ਰਾਪਤ ਕਰਾਂਗੇ ਜੇ ਡੱਲਿਆਲ ਸਾਹਿਬ ਨੂੰ ਕੁਝ ਹੋ ਗਿਆ ਉਸ ਤੋਂ ਬਾਅਦ ਅਸੀਂ ਵੀ ਬੈਠੇ ਆ ਲੜਾਈ ਨੂੰ ਅਸੀਂ ਤਿਆਰ ਆ ਮਰਨ ਨੂੰ ਵੀ ਤਿਆਰ ਆ ਮਾਰਨ ਨੂੰ ਵੀ ਤਿਆਰ ਪਰ ਸਾਨੂੰ ਅਯਾਤ ਨਹੀਂ ਹੈਗੀ ਇਸ ਕਰਕੇ ਜਿਵੇਂ ਡੱਲਿਆਲ ਸਾਹਿਬ ਕਹਿਣਗੇ ਉੱਕਣਾ ਹੀ ਕਰਾਂਗੇ ਜੇ ਉਹਨਾਂ ਨੇ ਕਹਿਤਾ ਵੀ ਨੀਮੀ ਪਾ ਕੇ ਖੜਨਾ ਨੀਮੀ ਪਾ ਕੇ ਖੜਾਂਗੇ ਜੇ ਉਹਨਾਂ ਨੇ ਕਹਿਤਾ ਵੀ ਲੜਨਾ ਤਾਂ ਲੜਾਂਗੇ ਪਰ ਚੱਕਰ ਇਹ ਆ ਵੀ ਪਿਆਰ ਨਾਲ ਅਸੀਂ ਜੰਗ ਲੜਨਾ ਚਾਹੁੰਦੇ ਆ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਕਿਉਂਕਿ ਸਾਡੀਆਂ ਜਿਹੜਾ ਪਿਆਰ ਆ ਪਰਿਵਾਰ ਆ ਇਹ Hindu Muslim Sikh ਸਾਈਦਾ ਪਿਆਰ ਨਹੀਂ ਮਰਨਾ ਚਾਹੀਦਾ ਚਾਰੇ ਭਰਾਵਾਂ ਦਾ ਇਹ ਮਾਰਨਾ ਚਾਹੁੰਦੇ ਆ BJP ਨੂੰ ਜਲਦੀ ਤੋਂ ਜਲਦੀ ਨਾ ਪਿੱਛੇ ਹਟਾ ਦੇਣ ਪੂਰੇ ਭਾਰਤ ਵਾਲੇ ਨਹੀਂ ਤਾਂ ਬੀਜੇਪੀ ਲੋਕਾਂ ਦੇ ਬੱਚੇ ਕੱਢ ਕੱਢ ਕੇ ਮਾਰੂ ਜਿਵੇਂ ਜੁਪੀ ਚੋਂ ਕੱਢ ਕੱਢ ਕੇ ਮਾਰਦੇ ਆ ਨਾ ਓਕਣ ਇਹ ਬੀਜੇਪੀ ਸਾਰੇ ਭਾਰਤ ਦੇ ਵਿੱਚੋਂ ਲੋਕਾਂ ਨੂੰ ਘਰੋਂ ਕੱਢ ਕੱਢ ਕੇ ਮਾਰੂ ਬੀਜੇਪੀ ਤੋਂ ਮੂੰਹ ਮੋੜ ਲਓ ਨਹੀਂ ਬੀਜੇਪੀ ਖਤਮ ਕਰ ਦੂ ਸਾਰਿਆਂ ਨੂੰ ਕੀ ਕਹਿਣਾ ਚਾਹਾਂਗੇ ਜੇ ਮੋਦੀ ਤੱਕ ਸਨੇਹਾ ਪਹੁੰਚਾਉਣਾ ਚਾਹਾਂ ਕਿਉਂਕਿ ਵੀਡੀਓ ਸੋਸ਼ਲ ਮੀਡੀਆ ਦੇ ਰਾਹੀਂ ਸੋਸ਼ਲ ਮੀਡੀਆ 'ਚ ਬਹੁਤ ਤਾਕਤ ਆ ਜਾਂਦੀ ਆ ਉਹਨਾਂ ਤੱਕ ਪਹੁੰਚਦੀਆਂ ਜ਼ਰੂਰ ਹੈ ਪਰ ਚਾਹੇ ਉਹ ਫੀਲ ਨਹੀਂ ਕਰਦੇ ਕੀ ਕਹਿਣਾ ਚਾਹੋਂਗੇ ਉਹਨਾਂ ਨੂੰ ਜੇ ਤੁਸੀਂ ਮੋਤੀ ਸਾਹਿਬ ਮੁੱਖ ਮੰਤਰੀ ਸੈਣੀ ਦੇ ਦਿਸ਼ਾ ਨਿਰਦੇਸ਼ ਦਸਵੇਂ ਪਾਸ਼ਾ ਦਾ ਪੁੱਤ ਆ ਜੰਗ ਨੂੰ ਤਿਆਰ 24 ਘੰਟੇ ਰਹਿਣਾ ਵਾ ਉਹ ਕਰਦੇ ਤੁਰੇ ਹੋਇਆ ਪਿਆਰ ਨਾ ਮੰਨ ਜਾ ਫੌਜਾਂ ਕਦੇ ਇੰਨੀ ਮੰਨਦੀਆਂ ਨਾ ਸੀਸਲ ਹੋਣ ਤਾਂ ਉਹ ਨਾ ਲਾਉਣ ਦੋ ਹੱਥ ਜੋੜ ਕੇ ਬੇਨਤੀ ਆ ਕਿਸਾਨਾਂ ਦੀ ਮੰਨ ਲਓ ਜੇ ਜੰਗ ਕਰਨ ਦੀ ਇੰਨੀ ਆ ਫਿਰ ਇਧਰ ਸਾਨੂੰ ਵੀ ਹਥਿਆਰ ਦੇ ਦੋ ਫਿਰ ਦੇਖ ਲਓ ਆਮੋ ਸਾਹਮਣੀ ਵੀ ਕਿਵੇਂ ਹੁੰਦਾ ਯਾਹ ਫੇਰ ਕਿਸਾਨਾਂ ਨਹੀਂ ਮੰਨ ਲੋ ਹੱਥ ਜੋੜਦੇ ਆਂ ਸੀ ਤੁਹਾਡੇ ਭਾਈ ਸਾਹਿਬ ਇਹ ਕਮਾਂਡ ਛੱਡ ਦੋ ਰਾਜਾ ਸਕੰਦਰ ਦਾ ਨਹੀਂ ਰਿਹਾ ਸੀ ਰੰਗ ਜੇਵ ਦਾ ਨਹੀਂ ਰਿਹਾ ਸੀ ਤੁਹਾਡਾ ਵੀ ਨਹੀਂ ਰਹਿਣਾ ਇੱਕ ਦਿਨ ਕੀੜੇ ਪੈਣਗੇ ਮਰੇਗਾ ਸੱਪ ਲੜ ਕੇ ਕਿਸਾਨਾਂ ਨੂੰ ਧੋਖਾ ਦਿੰਨਾ ਉਸ ਸਟੇਜ ਤੇ ਆ ਗੁ ਅਨ ਉਹਨਾਂ ਦਾ ਖਾਣਾ ਪੱਥਰ ਦਾ ਚਲਿਆ ਗਾਲ ਪੱਥਰ ਖਾ ਪੱਥਰ ਖਾ ਫੇਰ ਤੈਨੂੰ ਕਹਾਂਗੇ ਤੂੰ ਕਿਸਾਨਾਂ ਦਾ ਕੁਝ ਨਹੀਂ ਖਾਂਦਾ ਖਾਨਾ ਕਿਸਾਨਾਂ ਦਾ ਮਾਰਦਾ ਕਿਸਾਨਾਂ ਨੂੰ ਸ਼ਰਮ ਤੇਨੂੰ ਆਉਂਦੀ ਨਹੀਂ ਕਿਉਂਕਿ ਜਿਹੜਾ ਧੀ ਨਹੀਂ ਪੁੱਤ ਨਹੀਂ ਨੋ ਨਹੀਂ ਹੈ ਔਲਾਦ ਨਹੀਂ ਘਰ ਵਾਲੀ ਨੂੰ ਧੋਖਾ ਦੇ ਗਿਆ ਉਹ ਬੰਦਾ ਹੀ ਜੜਾ ਹੋ ਸਕਦਾ ਮਰਤ ਨਹੀਂ ਹੋ ਸਕਦਾ ਉਹ ਨੰਬਰ 1 ਦਾ ਹੀ ਜੜਾ ਬੰਦਾ ਵਾ ਉਹ ਤਾਂ ਕਰਕੇ ਲੋਕਾਂ ਨੂੰ ਮਾਰਦਾ ਵਾ ਕਿਉਂਕਿ ਹੀ ਜੜੇ ਵੀ ਵਿਚਾਰੇ ਬਹੁਤ ਵਿਧਿਆ ਹੁੰਦੇ ਆ ਉਹਨਾਂ ਦਾ ਧਰਮ ਹੁੰਦਾ ਉਹ ਕਰੇ ਕਿਸੇ ਤੇ ਨਜਾਇਜ਼ ਬਾਰ ਨਹੀਂ ਕਰਦੇ ਕਿਸੇ ਨੂੰ ਬਾਸੀ ਇਸ ਨਹੀਂ ਦਿੰਦੇ ਜੇ ਉਹਨਾਂ ਨਾਲ ਕਰ ਵੀ ਦੋ ਬਣਾ ਹੀ ਜੜਿਆਂ ਨਾਲ ਕੁਝ ਉਹ ਫਿਰ ਵੀ ਸੀਸ ਦਿੰਦੇ ਆ ਉਹਨਾਂ ਤੋਂ ਵੀ ਕੀ ਆ ਕਿਉਂ ਚਲਿਆ ਬਈ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਕਿਤੇ ਨਾ ਕਿਤੇ ਨੌਜਵਾਨੀ ਨੂੰ ਦੇ ਵਿੱਚ ਵੀ ਕਿਤੇ ਨਾ ਕਿਤੇ ਜੋਸ਼ ਘਟਦਾ ਜਾ ਰਿਹਾ ਜੇ ਜੋਸ਼ ਦੇਖਿਆ ਜਾਵੇ ਉਹ ਘਟਾ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਬਾਤ ਛੱਡ ਕੇ ਇੱਥੇ ਪਹੁੰਚਣਾ ਚਾਹੀਦਾ ਕੀ ਕਹਿਣਾ ਚਾਹੋ ਉਹਨਾਂ ਨੂੰ ਪੁੱਤ ਆਜੋ ਇਹ ਸੁਭ ਕਰਨ ਉਹ ਉਹ ਗੱਲ ਕੋਈ ਹਾਸਾ ਲੱਗ ਸੀਗਾ ਹੁਣ ਤੁਹਾਡੇ ਪਿਓ ਤੁਹਾਡੇ ਆ ਤੁਹਾਡੇ ਬਜ਼ੁਰਗ ਖੜੇ ਆ ਮੂਹਰੇ ਸਿੱਧੀਆਂ ਪਾਉਣ ਨੂੰ ਡਰੋ ਨਾ ਪਹਿਲਾਂ ਸਿੱਧੀਆਂ ਅਸੀਂ ਪਾਵਾਂਗੇ ਲੰਬਰ ਥੋੜਾ ਆਊਗਾ ਜੇ ਤੁਸੀਂ ਨਹੀਂ ਆਓਗੇ ਤਾਂ ਜਿੱਤ ਪ੍ਰਾਪਤ ਨਹੀਂ ਹੋਣੀ ਕਿਉਂਕਿ ਤੁਹਾਡੇ ਨਾਲ ਹੀ ਜਿੱਤ ਪ੍ਰਾਪਤ ਆ ਪੁੱਤ ਘਰੋਂ ਟਕੇ ਆਓ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜਾ ਖੋਵੋ ਕਿਉਂਕਿ ਤੁਸੀਂ ਨੌਜਵਾਨ ਪੀੜੀ ਐਹ ਜੀ ਆ ਜਿੱਦਾਂ ਨੂੰ ਤੁਰਪੇ ਨਾ ਹੜ ਆ ਜਾਂਦਾ ਇਸ ਕਰਕੇ ਆ ਜਾਓ ਪੁੱਤ ਹੱਥ ਬੰਨ ਕੇ ਬੇਨਤੀ ਆ ਓਏ ਓਏ ਆ ਜਾਓ ਪੁੱਤ ਆ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ